ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਮੁਰਗੀਆਂ ਦੇ ਨਵੇਂ ਵਿਸ਼ੇ ਬਾਰੇ ਦੱਸਾਂਗਾ, ਜੋ ਕਿ ਜਿਹੜੇ ਸੱਜਣ ਵੀਰ ਦੇਸੀ ਮੁਰਗੀਆਂ ਪਾਲਦੇ ਹਨ ਆਂਡੇ ਲਈ, ਤਾਂ ਉਹਨਾਂ ਨੂੰ ਇਹੀ ਗੱਲ ਦਾ ਫਿਕਰ ਰਹਿੰਦਾ ਹੈ ਕਿ ਸਾਡੀਆਂ ਮੁਰਗੀਆਂ ਆਂਡਾ ਕਿਉਂ ਨਹੀਂ ਦੇ ਰਹੀਆਂ। ਮੁਰਗੀਆਂ ਆਂਡਾ ਦੇਣ ਦੇ ਕਾਰਨ ਕਈ ਹਨ। ਇਸ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦੱਸਿਆ ਜਾਵੇਗਾ, ਤਾਂ ਹੀ ਮੁਰਗੀਆਂ ਆਂਡਾ ਦੇਣਾ ਸਟਾਰਟ ਕਰਨਗੀਆਂ। ਤਾਂ ਵੀਡੀਓ ਨੂੰ ਪੂਰਾ ਦੇਖਣਾ, ਅੱਧ ਵਿਚਾਲੇ ਨਾ ਛੱਡਣਾ। ਪੂਰਾ ਦੇਖਣ ਨਾਲ ਤਾਂ ਹੀ ਤੁਹਾਨੂੰ ਸਾਰੀ ਗੱਲਬਾਤ ਦਾ ਪਤਾ ਲੱਗੂਗਾ ਕਿ ਕਿੱਦਾਂ ਮੁਰਗੀਆਂ ਆਂਡਾ ਦੇਣਗੀਆਂ। ਕਈ ਵੀਰ ਮੁਰਗੀਆਂ ਤਾਂ ਪਾ ਲੈਂਦੇ ਹਨ, ਪਰ ਸਰਦੀਆਂ ਵਿੱਚ ਉਹਨਾਂ ਨੂੰ ਆਂਡਾ ਲੈਣਾ ਬਹੁਤ ਹੀ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਉਹ ਸਰਦੀਆਂ 'ਚ ਆਂਡਾ ਨਹੀਂ ਖਾ ਸਕਦੇ ਹਨ, ਤਾਂ ਉਹਨਾਂ ਵੀਰਾਂ ਨੂੰ ਮੁਰਗੀਆਂ ਵੇਚਣੀਆਂ ਹੀ ਪੈਂਦੀਆਂ ਹਨ। ਪਹਿਲਾ ਕਾਰਨ ਇਹ ਹੈ ਕਿ ਮੁਰਗੀਆਂ ਨੂੰ ਇਹਨਾਂ ਦਾ weight ਘੱਟ ਹੋਣਾ ਚਾਹੀਦਾ ਹੈ। ਜੇ weight ਜ਼ਿਆਦਾ ਹੋਵੇਗਾ ਮੁਰਗੀਆਂ ਦਾ, ਤਾਂ ਮੁਰਗੀਆਂ ਆਂਡੇ ਨਹੀਂ ਲਾਉਣਗੀਆਂ। ਇਸ ਕਰਕੇ ਮੁਰਗੀਆਂ ਨੂੰ ਆਂਡਾ ਲੈਣ ਲਈ ਲੇਅਰ ਫੀਡ ਪਾਈ ਜਾਂਦੀ ਹੈ, ਤਾਂ ਹੀ ਮੁਰਗੀਆਂ ਆਂਡਾ ਲਾਉਣ ਵਿੱਚ ਸਹਾਇਕ ਹੁੰਦੀਆਂ ਹਨ। ਇਹ ਲੇਅਰ ਫੀਡ ਤੁਹਾਨੂੰ ਕਿਸੇ ਫਾਰਮ ਤੋਂ, ਮੁਰਗੀਆਂ ਵਾਲੇ ਫਾਰਮ ਤੋਂ ਮਿਲ ਜਾਵੇਗੀ। ਤਾਂ ਤੁਸੀਂ ਲਗਾਤਾਰ ਦਸ ਦਿਨ ਲੇਅਰ ਫੀਡ ਮੁਰਗੀਆਂ ਵਾਲੀ ਪਾਉਣੀ ਹੈ, ਤਾਂ ਹੀ ਤੁਹਾਡਾ ਮੁਰਗੀ ਦਾ ਆਂਡਾ ਆਵੇਗਾ। ਕਈ ਵੀਰ ਤਾਂ ਕਈ ਤਰ੍ਹਾਂ ਦੇ ਨੁਕਤੇ ਅਪਣਾਉਂਦੇ ਹਨ, ਜਿਵੇਂ ਕਿ ਉਹਨਾਂ ਨੂੰ ਗਰਮ ਵੇਸਣ ਪਾਉਂਦੇ ਹਨ ਗੋਲੀਆਂ ਬਣਾ ਕੇ, ਤਾਂ ਕਈ ਹੋਰ ਲਸਣ ਵਗੈਰਾ, ਪਿਆਜ਼ ਵਗੈਰਾ ਪਾਉਂਦੇ ਹਨ, ਤਾਂ ਆਂਡਾ ਫਿਰ ਵੀ ਮੁਰਗੀਆਂ ਨਹੀਂ ਦਿੰਦੀਆਂ। ਇਹੀ ਕਾਰਨ ਹੈ ਕਿ ਇਹਨਾਂ ਨੂੰ ਲੇਅਰ ਫੀਡ ਨਹੀਂ ਪਈ ਹੁੰਦੀ। ਲੇਅਰ ਫੀਡ ਪਾਉਣ ਨਾਲ ਮੁਰਗੀਆਂ ਜਲਦੀ ਆਂਡਾ ਦੇਣਗੀਆਂ। ਇਸ ਕਰਕੇ ਵੀਰੋ, ਕੁਝ ਤੁਹਾਨੂੰ ਖਰਚਾ ਕਰਨਾ ਪਵੇਗਾ। ਲੇਅਰ ਫੀਡ ਕਿਸੇ ਮੁਰਗੀ ਪਾਲਣ ਵਾਲੇ ਭਾਈ ਤੋਂ ਮਿਲ ਜਾਵੇਗੀ, ਤਾਂ ਤੁਸੀਂ ਲੇਅਰ ਫੀਡ ਤਕਰੀਬਨ ਦਸ ਦਿਨ ਪਾਉਣੀ ਹੈ, ਤਾਂ ਹੀ ਤੁਹਾਡਾ ਮੁਰਗੀ ਦਾ ਆਂਡਾ ਆਵੇਗਾ। ਤਾਂ ਲੇਅਰ ਫੀਡ ਪਾਉਣ ਤੋਂ ਪਹਿਲਾਂ ਇੱਕ ਦਿਨ ਪੂਰਾ ਮੁਰਗੀ ਨੂੰ ਭੁੱਖਾ ਰੱਖਣਾ ਹੈ, ਤਾਂ ਕੁਝ ਵੀ ਨਹੀਂ ਦੇਣਾ, ਬਸ ਇਕੱਲਾ ਪਾਣੀ ਪਿਲਾਉਣਾ ਹੈ, ਹੋਰ ਕੋਈ ਦਾਣਾ ਕਣੀ ਨਹੀਂ ਪਾਉਣਾ। ਜੇ ਹੋਰ ਦਾਣਾ ਕਣੀ ਪਾਓਗੇ ਤਾਂ ਮੁਰਗੀ ਦਾ weight ਵਧੇਗਾ, ਇਸ ਕਰਕੇ ਮੁਰਗੀ ਆਂਡਾ ਨਹੀਂ ਦੇ ਪਾਵੇਗੀ। ਇਸ ਕਰਕੇ ਇੱਕ ਦਿਨ ਲਈ ਮੁਰਗੀ ਨੂੰ ਤੁਸੀਂ ਭੁੱਖਾ ਰੱਖਣਾ ਹੈ, ਤਾਂ ਫਿਰ ਸ਼ਾਮ ਦੇ ਸਮੇਂ ਲੇਅਰ ਫੀਡ ਸਟਾਰਟ ਕਰਨੀ ਹੈ। ਲਗਾਤਾਰ ਤਕਰੀਬਨ ਦਸ ਦਿਨ ਪਾਉਣ ਨਾਲ ਮੁਰਗੀ ਦਾ ਆਪਣੇ ਆਪ ਆਂਡਾ ਆਉਣਾ ਸਟਾਰਟ ਹੋ ਜਾਵੇਗਾ। ਇੰਨੀ ਹੀ ਜਾਣਕਾਰੀ ਦਿੰਦਾ ਹੋਇਆ।